ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ, ਠੀਕ ਠਾਕ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਦਸ ਗਿਆਰਾਂ ਕੁ ਵਜੇ ਦਾ ਟਾਈਮ ਆ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਮੈਂ ਰੱਖੀ ਹੋਈ ਸੀ ਚਾਹ ਬਣਨੇ ਦੇ ਲਈ ਆਪਣੇ ਦੇ ਲਈ, ਤੇ ਸੀਰਤ ਦੇ ਪਾਪਾ ਗਏ ਹੋਏ ਨੇ ਠਾਠ ਤੇ। ਅੱਜ ਹੈਗਾ ਵਾ ਸੰਡੇ। ਸੰਡੇ ਰੂਟੀਨ ਤੁਹਾਨੂੰ ਪਤਾ ਹੀ ਆ ਕੀ ਹੁੰਦੀ ਆ ਉਹਨਾਂ ਦੀ, ਉਹਨਾਂ ਨੇ ਠਾਠ ਤੇ ਹੀ ਜਾਣਾ ਹੁੰਦਾ ਵਾ। ਤੇ ਕੰਮ ਧੰਦਾ ਆਪਾਂ ਮੋਸਟਲੀ ਸਾਰਾ ਡਨ ਕਰ ਲਿਆ ਵਾ। ਮੈਂ ਤੇ ਸੀਰਤ ਹੀ ਸੀਗੇ ਘਰੇ, ਹਨਾ, ਤੇ ਕੰਮ ਧੰਦਾ ਅਸੀਂ ਸਾਰਾ ਕਰ ਲਿਆ ਵਾ। ਤੇ ਹੁਣ ਮੈਂ ਲੱਗੀ ਸੀ ਚਾਹ ਪੀਣ, ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਬਲੌਗ ਸ਼ੁਰੂ ਕਰ ਲਈਏ। ਬਹੁਤ ਦਿਨ ਹੋ ਗਏ ਆ ਬਲੌਗ ਨਹੀਂ ਪਾਏ, ਪੇਕੇ ਘਰ ਗਏ ਸੀਗੇ, ਪੇਕੇ ਘਰ ਤੋਂ ਬਾਅਦ ਕੋਈ ਬਲੌਗ ਹੀ ਨਹੀਂ ਬਣਾਇਆ, ਸਿੱਧਾ ਆ ਕੇ ਇੱਥੇ ਬਲੌਗ ਸ਼ੁਰੂ ਕਰਨ ਲੱਗੇ ਆ। ਸੋ ਚਲੋ ਜੀ, ਬਾਕੀ ਗੱਲਾਂ ਬਾਤਾਂ ਆਪਾਂ ਚਾਹ ਪੀਂਦੇ ਕਰਾਂਗੇ, ਤੁਸੀਂ ਬਣੇ ਰਹੋ ਬਲੌਗ ਦੇ ਨਾਲ ਨਾਲ।
ਲਾ
ਸੀਰਤ ਕਹਿ ਰਿਹਾ ਇਹ ਤੋਂ ਗਾਣਾ ਲਾ ਦੋ। ਕਾਹਤੋਂ ਗਾਣਾ ਲਾ ਦੋ?
ਨਾ
ਕਾਹਤੋਂ ਗਾਣਾ ਲਾ ਦੋ? ਉਹ ਦੇਖੀ, ਇਹਦੇ ਕੋਲ ਆਪਦਾ ਫੋਨ ਹੈਗਾ ਨਾ, ਚੰਗਾ ਭਲਾ ਇਹਦੇ ਕੋਲ ਆਪਦਾ ਫੋਨ ਆ, ਫਿਰ ਵੀ ਇਹਨੇ ਮੇਰੇ ਫੋਨ ਕੋਲ ਹੀ ਆਉਣਾ ਹੈਗਾ। ਤੁਹਾ- ਤੁਹਾਡਾ ਫੋਨ ਕਿੱਥੇ ਆ? ਹਾਂ, ਫਿਰ ਉਹ ਫੋਨ ਲਾਓ। ਇਹ ਤੇ ਮੰਮਾ ਨੇ ਕੰਮ ਕਰਨਾ, ਇਹ ਤੇ ਮੰਮਾ ਨੂੰ ਚਾਹੀਦਾ, ਇਹ ਮੰਮਾ ਨੂੰ ਚਾਹੀਦਾ ਪੁੱਤ।
ਨਾ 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 ਨਾ।
ਗਾਣਾ ਮੈਂ ਉੱਤੇ ਲਾ ਦਿੰਨੀ ਆ।
ਯਾ ਨਾ ਨਾ।
ਇਹ ਤੇ ਡਿਲੀਟ ਹੋ ਗਿਆ।
ਨਾ ਨਹੀਂ।
ਇਹ ਤੇ ਡਿਲੀਟ ਹੋ ਗਿਆ ਗਾਣਾ।
ਨਾ ਨਾ।
ਚੰਗਾ ਫਿਰ ਲਾ ਕੇ ਦਿੰਨੇ, ਪਿੱਛੇ ਹਟੋ। ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ ਦੋਨੇ ਹੱਥ ਜੋੜ ਕੇ।
ਓਏ।
ਓ ਸੀਰਤ ਡਿੱਗ ਗਿਆ।
ਆਏ ਜੀ।
ਸੀਰਤ ਨਾ ਸ਼ਰਾਰਤਾਂ ਕਰੀ ਜਾਂਦੀ ਆ। ਤੇ ਮੇਰੇ ਨਾਲ ਦੇਖੋ, ਆ ਵਿਰਲ ਹੋ ਗਈ ਹੋਈ ਆ ਦੰਦ 'ਚ, ਇਹ ਮੇਰੇ ਪਹਿਲਾਂ ਨਹੀਂ ਸੀਗੀ। ਮੇਰਾ ਦੰਦ ਨਿਕਲ ਗਿਆ, ਹਾਏ ਮੇਰਾ ਦੰਦ ਨਿਕਲ ਗਿਆ। ਇੱਥੇ ਮੇਰਾ ਦੰਦ ਸੀਗਾ ਟੇਢਾ, ਉਹ ਫਿਰ ਉਹ ਦੰਦ ਨਿਕਲ ਗਿਆ ਤੇ ਇਹਨੂੰ ਮੈਂ ਹੁਣ ਫਿਲ ਅਪ ਕਰਾ ਲੈਣਾ। ਹੁਣ ਇਹ ਇਦਾਂ ਨਾ ਇਦਾਂ ਇਹਨੂੰ ਆਪਾਂ ਫਿਲ ਅਪ ਕਰਾ ਲੈਣਾ, ਦੇਖਦੇ ਹਾਂ ਕੈਪ ਵਗੈਰਾ ਹੋਊਗਾ ਜਾਂ ਕਿੱਦਾਂ ਹੋਊਗਾ, ਉਹ ਕਰਾ ਕੇ ਤੇ ਮੈਂ ਆਪਣੀ ਸਮਾਈਲ ਸੈੱਟ ਕਰਾ ਲੈਣੀ ਹੈ ਜਿੱਦਾਂ ਪਹਿਲਾਂ ਸੀ।
ਹਾਂ।
ਸਹੀ ਸੀਗੇ ਮੇਰੇ ਦੰਦ। ਹੂੰ ਉਹ ਪਤਾ ਨਹੀਂ ਕਿੱਦਾਂ ਉਹ ਮੇਰਾ ਦੰਦ ਇੱਥੇ ਥੋੜਾ ਜਿਹਾ ਸੀਗਾ ਜਿਹੜਾ ਟੇਢਾ ਹੋ ਕੇ ਨਿਕਲ ਗਿਆ, ਪਤਾ ਨਹੀਂ ਕੋਈ ਦਰਦ ਨਹੀਂ, ਕੁਛ ਨਹੀਂ, ਪਤਾ ਨਹੀਂ ਕੀ ਮੇਰੇ ਦੰਦ ਨੂੰ ਪ੍ਰੋਬਲਮ ਪੈ ਗਈ। ਹਾਂ, ਦੰਦ ਨਿਕਲ ਗਿਆ ਸੀ ਨਾ ਮੰਮਾ ਦਾ ਇੱਥੋਂ। ਮੇਰਾ ਕੋਈ ਦੰਦ ਨਹੀਂ ਹਿੱਲਦਾ, ਹੋਰ ਕੋਈ ਮੇਰੇ ਦੰਦ 'ਚ ਕਿਸੇ 'ਚ ਪੇਨ ਨਹੀਂ ਹੈਗੀ, ਕੁਛ ਵੀ ਨਹੀਂ ਹੈਗਾ, ਸਿਰਫ ਇਹ ਦੰਦ ਮੇਰਾ ਆਪਣੇ ਆਪ ਨਿਕਲਿਆ। ਪਤਾ ਨਹੀਂ, ਮੈਂ ਵੀਡੀਓ ਰੋਕਤੀ ਸੀ ਤੇ ਪਤਾ ਨਹੀਂ ਕਿੱਦਾਂ ਨਿਕਲਿਆ ਆਪਣੇ ਆਪ ਇਹ ਵਾਲਾ ਦੰਦ। ਤੇ ਇਹਦੇ 'ਚ ਆਪਾਂ ਕੈਪਿੰਗ ਕਰਾ ਲਾਂਗੇ ਜਾਂ ਕੁਛ ਹੋਰ ਦੇਖਦੇ ਹਾਂ ਕਿੱਦਾਂ, ਕੱਲ੍ਹ ਨੂੰ ਦੇਖਦੇ ਹਾਂ, ਡਾਕਟਰ ਨੂੰ ਚੈੱਕ ਕਰਾਵਾਂਗੇ, ਹਨਾ। ਸੀਰਤ, ਸੀਰਤ ਨੂੰ ਹੁਣ ਕੁਛ ਨਹੀਂ ਚਾਹੀਦਾ, ਸੀਰਤ ਨੂੰ ਮੇਰਾ ਫੋਨ ਚਾਹੀਦਾ ਹੈਗਾ। ਇਹ ਸ਼ਰਾਰਤਾਂ ਦੀ ਭਰੀ ਕੁੜੀ ਜਮਾ ਨਹੀਂ ਟਿਕਦੀ।
ਮਮਾ।
ਆਹ ਦੇਖੋ, ਕਟਾ ਕੇ ਪੂਰਾ ਕਰੇਗੀ। ਇਹ ਸ਼ਰਾਰਤਾਂ ਦੀ ਭਰੀ ਕੁੜੀ ਨਾ। ਦਾਣਾ ਨਾਣੇ ਆ, ਮੈਂ ਦਾਣਾ ਨਾਣੀ ਆ, ਦਾਣਾ ਨਹੀਂ ਨਾਣਾ ਤਾਂ ਤੁਸੀਂ ਆਪਦਾ ਉਹ ਦੇਖੋ। ਹਾਂ, ਇਹ ਸੀਰਤ ਦੀਆਂ ਜੇਬਾਂ ਨੇ।
ਚਲੋ ਜੀ, ਢਾਈ ਤਿੰਨ ਦਾ ਟਾਈਮ ਆ, ਹੁਣ ਆਪਾਂ ਦੇਖਦੇ ਆ ਕੋਈ ਦਾਲ ਸਬਜ਼ੀ ਦੀ ਤਿਆਰੀ ਕਰ ਲਈ। ਅੱਜ ਕੋਈ ਸਬਜ਼ੀ ਵਾਲਾ ਵੀ ਨਹੀਂ ਆਇਆ। ਤੇ ਉਹ ਯਾਰ ਸੀਰਤ, ਦੋ ਮਿੰਟ ਚੁੱਪ ਕਰ ਜਾ, ਗਾਣਾ ਲਾ ਦੋ, ਗਾਣਾ ਲਾ ਦੋ ਕਰੀ ਜਾਨੀ ਐਵੇਂ।
ਨਾ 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 ਨਾ।
ਇਹਨੂੰ ਇਹਦੇ ਫੋਨ ਤੇ ਹੀ ਲਾ ਕੇ ਦੇਣਾ ਗਾਣਾ, ਆਪਣੇ ਫੋਨ ਤੇ ਇਹਨੂੰ ਗਾਣਾ ਨਹੀਂ ਮੈਂ ਲਾ ਕੇ ਦੇਣਾ ਹੈਗਾ। ਤੇ ਦੇਖਦੀ ਆ ਮੈਂ ਸਬਜ਼ੀ ਵਗੈਰਾ ਕੀ ਬਣਾਉਣੀ ਆ, ਉਹ ਵੀ ਉਹਦੀ ਵੀ ਤਿਆਰੀ ਕਰਦੇ ਆ। ਹਾਂ, ਰੋ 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 ਰੋ, ਪਿੱਛੇ ਚਲੋ।
ਮੰਮਾ। ਮੰਮਾ।
ਬਸ ਹੁਣ ਇਹਨੂੰ ਬਹਾਨਾ ਚਾਹੀਦਾ ਰੋਣ ਦਾ, ਹੋਰ ਕੁਛ ਨਹੀਂ। ਰੋਣ ਦਾ ਬਹਾਨਾ ਚਾਹੀਦਾ ਸਾਡੇ ਕਾਕੇ ਨੂੰ। ਦੇਖਿਆ? ਚਲੋ ਜੀ, ਪਹਿਲਾਂ ਮੈਂ ਇਹਨੂੰ ਸੈੱਟ ਕਰ ਦਵਾਂ। ਇੱਥੇ ਮੈਂ ਲੱਗੀ ਹੋਈ ਆ ਆਟਾ ਗੁੰਨਣ ਤੇ ਆਪਾਂ ਤੜਕਾ ਲਾ ਕੇ ਹਟੇ ਆ ਹੁਣੇ ਹੁਣੇ। ਮੈਂ ਬਣਾ ਰਹੀ ਆ ਅੱਜ ਬਹੁਤ ਹੀ ਮਹਿੰਗੀ ਡਿਸ਼। ਗੈਸ ਵਾਟ? ਪਰ ਤੁਸੀਂ ਕਿੱਦਾਂ ਗੈਸ ਕਰੋਗੇ ਜੇ, ਕਿਉਂਕਿ ਮੇਰੀ ਤਾਂ ਵੀਡੀਓ ਨਾਲ ਦੀ ਨਾਲ ਹੀ ਆ ਜਾਣੀ ਆ। ਵੀਡੀਓ ਦੇ ਵਿੱਚ ਆਪਾਂ ਅੱਗੇ ਦੱਸ ਹੀ ਦੇਣਾ, ਬੰਦਾ ਸੋਚਦਾ ਹਨਾ। ਸੋ ਅੱਜ ਮੈਂ ਬਣਾਏ ਆ ਡਾਇਮੰਡ ਆਲੂ। ਦੇਖਿਆ ਕਿੰਨੀ ਮਹਿੰਗੀ ਡਿਸ਼ ਆ, ਡਾਇਮੰਡ ਆਲੂ। ਡਾਇਮੰਡ ਦੇ ਆਲੂ ਬਣਾਏ ਅੱਜ ਆਪਾਂ। ਬਾਕੀ ਚਲੋ ਇਹ ਤਾਂ it's part of ਜੋਕ, ਤੇ ਇਹ ਤਾਂ ਹਾਸਾ ਮਜ਼ਾਕ ਸੀਗਾ। ਹਾਂ, ਖੋਲ ਦੇਣੀ ਆ, ਇੱਕ ਮਿੰਟ ਹੱਥ ਧੋ ਲਾਂ। ਤੇ ਤਾਂ ਚਲੋ ਹਾਸਾ ਮਜ਼ਾਕ ਹੁੰਦਾ ਜ਼ਿੰਦਗੀ ਦਾ। ਤੇ ਜਿਨ੍ਹਾਂ ਨੂੰ ਡਾਇਮੰਡ ਆਲੂ ਕਹਿ ਦਿੰਦੇ ਨੇ, ਬਾਕੀ ਹੋਰ ਵੀ ਇਹਨਾਂ ਦੀ ਵੈਰਾਈਟੀ ਹੁੰਦੀ ਆ ਹਨਾ, ਨਾਮ ਹੁੰਦਾ ਵਾ ਬੀਜਾਂ ਦਾ। ਸੋ ਤੇ ਉਹ ਵਾਲੇ ਉਹ ਵਾਲੇ ਬੀਜਾਂ ਦੇ ਨਾਮ ਦੇ ਅਕੋਰਡਿੰਗ ਮੈਂ ਦੱਸ ਰਹੀ ਹਾਂ ਕਿ ਅੱਜ ਅਸੀਂ ਬਣਾਏ ਡਾਇਮੰਡ ਆਲੂ ਤੇ ਬਹੁਤ ਮਹਿੰਗੀ ਹੀ ਡਿਸ਼ ਬਣ ਗਈ ਅੱਜ ਤਾਂ। ਇੰਨੀ ਮਹਿੰਗੀ ਡਿਸ਼, ਮੈਂ ਤਾਂ ਆਪ ਹੈਰਾਨ ਹੋ ਗਈ, ਮੈਂ ਇੰਨੀ ਮਹਿੰਗੀ ਡਿਸ਼ ਬਣਾਈ ਹੈ। ਸਬਜ਼ੀ ਵਾਲਾ ਅੱਜ ਕੋਈ ਆਇਆ ਨਹੀਂ ਤੇ ਮੈਨੂੰ ਲੱਗਿਆ ਵੀ ਨੀਡ ਹੀ ਨਹੀਂ ਅੱਜ ਤਾਂ ਸਬਜ਼ੀ ਦੀ, ਅੱਜ ਤਾਂ ਆਪਾਂ ਮਹਿੰਗੀ ਡਿਸ਼ ਖਾਵਾਂਗੇ। ਅੱਜ ਬਣਾਉਂਦੇ ਹਾਂ ਆਪਾਂ ਡਾਇਮੰਡ ਆਲੂ। ਤੇ ਡਾਇਮੰਡ ਆਲੂ ਬਣਾ ਲਏ, ਤੜਕਾ ਲਾਤਾ, ਹੁਣ ਬਣੀ ਜਾਣਗੇ ਸਲੋ ਤੇ। ਤੇ ਆਟਾ ਵੀ ਆਪਾਂ ਗੁੰਨ ਕੇ ਰੱਖਤਾ, ਆਟਾ ਆਪਾਂ ਗੁੰਨ ਕੇ ਰੱਖਤਾ ਤੇ ਰੈਸਟ ਤੇ ਪਿਆ ਰਹੂਗਾ। ਹੁਣ ਜਦੋਂ ਫੁਲਕੇ ਖਾਣੇ ਹੋਣਗੇ ਉਦੋਂ ਬਣਾ ਲਾਂਗੇ। ਤੇ ਜਸਸੀਰਤ ਕੌਰ ਨਾ ਬਿਨਾਂ ਜਰਾਬਾਂ ਤੋਂ ਤੁਰੀ ਫਿਰਦੀ ਆ, ਮੈਨੂੰ ਸਮਝ ਨਹੀਂ ਆਉਂਦੀ ਇਹਦਾ ਮੈਂ ਕੀ ਇਲਾਜ ਕਰਾਂ। ਮੈਂ ਇਹਦੇ ਕਰਕੇ ਨਾ ਮੈਂ ਵੀ ਸ਼ੂ ਪਾਈ ਫਿਰਦੀ ਆ। ਵੈਸੇ ਵੀ ਮੈਨੂੰ ਵੀ ਠੰਡ ਲੱਗਦੀ ਆ, ਮੈਂ ਤਾਂ ਪਾਏ ਹੋਏ ਆ। ਤੇ ਪਰ ਮੈਨੂੰ ਇਹ ਹੁੰਦਾ ਗਾ ਕਿ ਮੇਰੀ ਰੀਸ ਨਾਲ ਨਾ ਇਹਨੂੰ ਵੀ ਐਂ ਹੋ ਜਾਊਗਾ ਵੀ ਮੰਮਾ ਨੇ ਸ਼ੂ ਪਾਏ ਹੋਏ ਆ ਤੇ ਮੈਂ ਵੀ ਸ਼ੂ ਪਾ ਲਾਂ। ਪਾ ਤਾਂ ਲੈਂਦੀ ਆ ਪਰ ਉਤਾਰ ਤੇ ਹੋਣੇ ਨੇ। ਚਿੱਟੇ ਡਾਇਮੰਡ ਆਲੂ ਆ, ਚਿੱਟੇ ਡਾਇਮੰਡ ਆਲੂ ਆ। ਹੋਕਾ ਵੀ ਦਿੰਦਾ ਭਾਈ ਨਾ, ਹੋਕਾ ਵੀ ਦੇ ਰਿਹਾ ਸੀਗਾ, ਚਿੱਟੇ ਡਾਇਮੰਡ ਆਲੂ ਲੈ ਲਓ, ਚਿੱਟੇ ਡਾਇਮੰਡ ਆਲੂ ਲੈ ਲਓ। ਜਿਸ ਦਿਨ ਮੈਂ ਆਲੂ ਲਏ ਸੀਗੇ।
ਡਾਇਮੰਡ ਆਲੂ ਤੇ ਦਿਖਾਉਂਦੀ ਤੁਹਾਨੂੰ ਮੈਂ। ਇੱਧਰ ਦੇਖੋ, ਆਪਣੀ ਸਬਜ਼ੀ ਬਣ ਰਹੀ ਆ, ਚਿੱਟੇ ਡਾਇਮੰਡ ਆਲੂ। ਡਾਇਮੰਡ ਆਲੂ ਬਣਾਵਾਂਗੇ ਅੱਜ ਆਪਾਂ। ਰੋਟੀ ਖਾਣੀ ਆ? ਖਾ ਲਿਓ, ਸਬਜ਼ੀ ਬਣ ਰਹੀ ਆ। ਤੇ ਇੱਧਰ ਸੀਰਤ ਕੌਰ ਦੇਖ ਲਓ। ਇੱਧਰ ਸੀਰਤ ਕੌਰ, ਪੈਰਾਂ 'ਚ ਜਰਾਬਾਂ ਕਿੱਥੇ ਆ ਤੁਹਾਡੀਆਂ? ਚਲੋ ਚੱਕੋ ਜਰਾਬਾਂ, ਚਲੋ। ਹਾਂ, ਉਹ ਲਾਹ ਕੇ ਸੱਟਤੀਆਂ, ਉਹ ਗੰਦੀਆਂ ਹੋ ਗਈਆਂ। ਹੋਰ ਪਾ ਲਓ, ਹੋਰ ਲਿਆ ਕੇ ਦਵਾਂ? ਹਾਂ, ਹੋਰ ਲਿਆ ਦਿੰਨੀ ਆ, ਮੈਂ ਆਪੇ ਲਿਆ ਦਿੰਨੀ ਆ। ਹਾਂ, ਮੈਂ ਆਪੇ ਲਿਆ ਦਿੰਨੀ ਆ। ਲਓ ਜੀ, ਇੱਧਰ ਆਪਾਂ ਆਟਾ ਗੁੰਨ ਕੇ ਰੱਖਤਾ ਤੇ ਸਬਜ਼ੀ ਆਪਣੀ ਬਣ ਗਈ ਆ। ਬਸ ਮੈਂ ਬੰਦ ਕਰਤੀ ਆ ਨਾ, ਸਲੋ ਤੇ ਹੀ ਮੈਂ ਰੱਖਿਆ ਸੀਗੇ। ਡਾਇਮੰਡ ਆਲੂ ਮੈਗੀ ਡਿਸ਼ ਬਣਾਈ ਆ ਅੱਜ ਆਪਾਂ। ਤੇ ਹੁਣ ਮੈਂ ਲੱਗੀ ਸੀ ਆਪਣੇ ਹੱਥਾਂ ਨੂੰ ਕਲੀਨ ਕਰਨ, scrub ਕਰਨ ਹੱਥਾਂ ਤੇ। ਤੇ ਕਿਸ ਤਰ੍ਹਾਂ ਕਰਦੀ ਆ ਹਨਾ, ਤੁਸੀਂ ਵੀ ਦੇਖਿਓ, ਕਿਉਂਕਿ ਹੁਣ ਨਾ ਸਰਦੀ ਆ ਗਈ ਆ ਤੇ ਹੱਥ ਨਾ ਬਹੁਤ ਜਲਦੀ ਕਾਲੇ ਪੀਲੇ ਜਿਹੇ ਹੋਣ ਲੱਗ ਜਾਂਦੇ ਆ ਹਨਾ, ਧੁੱਪੇ ਬੈਠਣ ਨਾਲ। ਵੈਸੇ ਮੈਂ ਧੁੱਪੇ ਤਾਂ ਬਹਿੰਦੀ ਨਹੀਂ ਹੈਗੀ, ਤੇ ਉਦਾਂ ਹੀ ਹੱਥ ਪੈਰ ਆਪਣੇ ਕਾਲੇ ਹੋਣ ਲੱਗ ਜਾਂਦੇ। ਆਪਾਂ ਪੈਰਾਂ ਤੇ ਵੀ ਯੂਜ਼ ਕਰ ਸਕਦੇ ਆ, ਬਾਹਾਂ ਤੇ ਵੀ, ਹੱਥਾਂ ਤੇ ਵੀ ਤੇ ਫਿਰ ਫੇਸ ਤੇ ਵੀ। ਤੇ ਫਿਲਹਾਲ ਆਪਾਂ ਸਿਰਫ ਹੱਥਾਂ ਤੇ ਹੀ ਯੂਜ਼ ਕਰਾਂਗੇ। ਅੱਜ ਮੈਂ ਕਰੂੰਗੀ ਆਪਣੇ ਹੱਥ ਸਾਫ਼। ਨੇਲ ਪੇਂਟ ਵੀ ਮੈਂ ਲਾਉਣੀ ਹੈ ਵੈਸੇ, ਹਜੇ ਨਹੀਂ ਲਾਉਣੀ ਗੀ, ਹੁਣ ਮੇਰੇ ਕੋਲ ਟਾਈਮ ਨਹੀਂ। ਮੈਂ ਸਿਰਫ ਹੱਥਾਂ ਨਾਲ scrub ਕਰੂੰਗੀ। ਦੇਖਿਓ ਤੁਸੀਂ ਕਿਸ ਤਰ੍ਹਾਂ ਕਰਦੀ ਆ। ਚਲੋ ਜੀ, ਕਰਦੇ ਹਾਂ ਆਪੇ ਅੱਗੇ ਵੀਡੀਓ ਕੰਟੀਨਿਊ। ਆਪਾਂ ਲੈ ਲਈ ਆ ਖਾਲੀ ਕਟੋਰੀ, ਚੀਨੀ, ਬੂਰਾ ਚੀਨੀ ਜਿਵੇਂ ਕਰ ਲਈ ਮੈਂ ਹਨਾ। ਪੀਸੀ ਹੋਈ ਚੀਨੀ ਹੈ ਨਹੀਂ ਸੀ ਮੇਰੇ ਕੋਲ। ਪ੍ਰੋਪਰ ਪੀਸੀ ਹੋਈ ਚੀਨੀ ਨਹੀਂ ਲੈਣੀ ਆਪਾਂ, ਦਰਦਰੀ ਜਿਹੀ ਚੀਨੀ ਲੈਣੀ ਆ। ਸੋ ਉਹ ਮੈਂ ਆਪਾਂ ਘਰੇ ਆਪਾਂ ਕਰ ਸਕਦੇ ਆ, ਤੁਸੀਂ ਗ੍ਰਾਈਂਡਰ ਦੇ ਵਿੱਚ ਦਰਦਰੀ ਕਰ ਸਕਦੇ ਹੋ ਜਿੰਨੀ ਕੁ ਆਪਾਂ ਨੂੰ ਨੀਡ ਆ। ਵੈਸੇ ਤਾਂ ਮੈਂ ਇਹਦੇ 'ਚ ਹੀ ਕਰਤੀ ਆ। ਤੇ ਇੰਨੀ ਦਰਦਰੀ ਚੀਨੀ ਲੈ ਲੈਣੀ ਆ, ਕੌਫੀ ਦਾ ਇੱਕ ਪਾਊਚ ਲੈ ਲੈਣਾ ਵਾ ਤੇ ਸ਼ਹਿਦ ਲੈ ਲੈਣਾ ਵਾ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ, ਫਸਟ ਆਫ ਆਲ ਆਪਾਂ ਪਾਵਾਂਗੇ ਇਹਦੇ ਵਿੱਚ ਕੌਫੀ ਦਾ ਇੱਕ ਪਾਊਚ, ਇਨਫ ਆਪਾਂ ਨੂੰ ਦੋਨਾਂ ਹੱਥਾਂ ਦੇ ਲਈ। ਇੱਕ ਚਮਚ ਇਹ ਕੌਫੀ ਦਾ ਬਣਿਆ ਵਾ ਤੇ ਇੱਕ ਚਮਚ ਹੀ ਆਪਾਂ ਇਹਦੇ 'ਚ ਆਪਾਂ ਚੀਨੀ ਪਾ ਲੈਣੀ ਆ ਤੇ ਇੱਕ ਚਮਚ ਹੀ ਆਪਾਂ ਇਹਦੇ ਵਿੱਚ ਸ਼ਹਿਦ ਦਾ ਪਾ ਲੈਣਾ ਵਾ। ਇਹਦੇ ਵਿੱਚ ਤੁਸੀਂ ਇੱਕ ਚੀਜ਼ ਹੋਰ, ਜੇ ਤੁਹਾਡੇ ਕੋਲ ਟਮਾਟਰ ਹੈਗਾ ਤਾਂ ਤੁਸੀਂ ਇੱਕ ਹਾਫ ਟਮਾਟਰ ਲੈ ਕੇ ਉਹਦੇ ਨਾਲ ਤੁਸੀਂ scrub ਕਰ ਸਕਦੇ ਹੋ, ਬਟ ਮੇਰੇ ਕੋਲ ਨਾ ਹੁਣ ਇਸ ਟਾਈਮ ਟਮਾਟਰ ਹੈ ਨਹੀਂਗਾ। ਅੱਜ ਸਬਜ਼ੀ ਵਾਲਾ ਵੀ ਨਹੀਂ ਆਇਆ ਹੈਗਾ ਤੇ ਜਿਹੜਾ ਟਮਾਟਰ ਸੀਗਾ ਮੈਂ ਸਬਜ਼ੀ 'ਚ ਪਾ ਲਿਆ ਵਾ। ਤੇ ਇਹਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ।
ਜੇ ਟਮਾਟਰ ਹੈਗਾ ਤਾਂ ਬੜਾ ਬੈਸਟ ਆ, ਜੇ ਤੁਹਾਡੇ ਕੋਲ ਨਿੰਬੂ ਹੈਗਾ, ਨਿੰਬੂ ਵੀ ਵਧੀਆ ਹੈਗਾ। ਤੇ ਨਿੰਬੂ ਮੇਰੇ ਕੋਲੇ ਹੈਗਾ ਅਵੇਲੇਬਲ, ਆਪਾਂ ਨਿੰਬੂ ਲੈ ਲੈਣਾ ਵਾ ਇੱਕ। ਚਲੋ ਜੀ, ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਤਾ ਵਾ। ਤੇ ਇੱਕ ਆਪਾਂ ਲੈ ਲਿਆ ਨਿੰਬੂ ਹਾਫ ਕੱਟ ਕੇ, ਤੇ ਇਹਦੇ ਉੱਪਰ ਆਪਾਂ ਲਗਾ ਲੈਣਾ ਵਾ ਇਹ। ਜੇ ਟਮਾਟਰ ਹੈਗਾ, ਟਮਾਟਰ ਵੀ ਲੈ ਸਕਦੇ ਹੋ ਤੁਸੀਂ, ਟਮਾਟਰ ਵੀ ਬਹੁਤ ਵਧੀਆ ਵਾ ਸਕਿਨ ਦੇ ਲਈ ਤੇ ਨਿੰਬੂ ਵੀ ਬਹੁਤ ਵਧੀਆ। ਮੈਂ ਛੱਲਾ ਉਤਾਰਦਾ। ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ scrub ਕਰ ਲੈਣਾ ਵਾ। ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦਾ। ਹੱਥ ਜਮਾ ਜਿਹੜੀ ਟੈਨ ਆ, ਉਹ ਸਾਰੀ ਟੈਨ ਲਹਿ ਜਾਂਦੀ ਆ। ਮੈਂ ਸਿਰਫ ਹੱਥਾਂ ਤੇ ਹੀ ਕਰਨਾ ਗਾ, ਜ਼ਿਆਦਾ ਮੈਂ ਨਹੀਂ ਕਰੂੰਗੀ, ਮੈਂ ਸਿਰਫ ਹੱਥਾਂ ਤੇ ਹੀ ਕਰੂੰਗੀ, ਤੁਸੀਂ ਫਰਕ ਦੇਖਿਓ। ਟਮਾਟਰ ਤੇ ਵੀ ਲਾ ਸਕਦੇ ਹੋ ਤੁਸੀਂ। ਕੌਫੀ ਲੈ ਲੈਣੀ ਆ, ਚੀਨੀ ਲੈ ਲੈਣੀ ਆ ਤੇ ਹਨੀ ਲੈ ਲੈਣਾ ਵਾ, ਸ਼ਹਿਦ ਆਪਣੇ ਘਰ 'ਚ ਅਵੇਲੇਬਲ ਹੁੰਦਾ ਹੀ ਆ। ਤੇ ਇਹਨੂੰ ਆਪਾਂ ਤੁਸੀਂ ਇਸ ਤਰ੍ਹਾਂ, ਜਿਸ ਤਰ੍ਹਾਂ ਮੈਂ ਇਹਦੇ ਤੇ ਲਗਾਇਆ ਵਾ, ਇਸ ਤਰ੍ਹਾਂ ਹੀ ਟਮਾਟਰ ਤੇ ਲਗਾ ਲਓ, ਨਿੰਬੂ ਤੇ ਲਗਾ ਕੇ ਤੁਸੀਂ ਇਸ ਤਰ੍ਹਾਂ ਇਹਨੂੰ scrub ਕਰ ਲੈਣਾ ਵਾ। ਜਿਹੜੀ ਤੁਹਾਡੇ ਹੱਥਾਂ ਦੀ ਗੰਦਗੀ ਹੋਊਗੀ, ਉਹ ਸਾਰੀ ਕਲੀਨ ਹੋ ਜਾਊਗੀ। ਮੈਂ ਤੁਹਾਨੂੰ ਕਲੀਨ ਕਰਕੇ ਵੀ ਦਿਖਾਊਂਗੀ। ਡੇਢ ਤੋਂ ਦੋ ਮਿੰਟ ਤੁਸੀਂ ਚੰਗੀ ਤਰ੍ਹਾਂ ਇਹਨੂੰ scrub ਕਰ ਲੈਣਾ ਵਾ। ਓਹੋ, ਕਿੱਧਰ ਭੱਜੀ ਜਾਣਾ। ਇਸ ਤਰ੍ਹਾਂ।
ਇਕੱਲੇ ਹੱਥਾਂ ਹੱਥਾਂ ਲਈ ਆਪਣੇ ਲਈ ਇਨਫ ਹੁੰਦਾ ਗਾ। ਇੱਕ ਚਮਚ ਹਨੀ, ਇੱਕ ਚਮਚ ਪੀਸੀ ਹੋਈ ਖੰਡ ਲੈ ਲੈਣੀ, ਬੁਰਾਦਾ ਜਿਹਾ ਲੈਣਾ ਵਾ, ਬਿਲਕੁਲ ਬਰੀਕ ਨਹੀਂ ਲੈਣੀ ਹੈਗੀ, ਪੇਸਟ ਵਾਂਗੂ ਜਿਹੜੀ ਬਣ ਜੇ ਐਵੇਂ ਨਹੀਂ ਲੈਣਾ ਹੈਗਾ, ਥੋੜ੍ਹੀ ਦਰਦਰੀ ਰਵੇ ਚੀਨੀ, ਹੈ ਨਾ, scrub ਹੋਵੇ ਜਿਹਦੇ ਨਾਲ। ਤੇ ਇੱਕ ਚਮਚ ਹੀ ਆਪਾਂ ਕੌਫੀ ਦਾ ਲੈ ਲੈਣਾ, ਇੱਕ ਪਾਊਚ ਬਣ ਲੈ ਲਓ ਤੁਸੀਂ, ਬਹੁਤ ਆ। ਤੇ ਉਸ ਤੋਂ ਬਾਅਦ ਇਸ ਤਰ੍ਹਾਂ ਰਗੜਨਾ ਨਿੰਬੂ ਲੈ ਕੇ। ਜੇ ਟਮਾਟਰ ਹੈਗਾ ਤਾਂ ਟਮਾਟਰ ਨਾਲ ਰਗੜੋ, ਉਹ ਹੋਰ ਵੀ ਬੈਸਟ ਆ, ਪਰ ਮੇਰੇ ਕੋਲ ਟਮਾਟਰ ਨਹੀਂ ਸੀ, ਮੈਂ ਵਾਰ-ਵਾਰ ਕਹਿ ਰਹੀ ਹਾਂ। ਸੌਰੀ, ਵਿੱਚ ਫੋਨ ਆ ਗਿਆ ਸੀਗਾ। ਤੇ ਹੁਣ ਆਪਾਂ ਥੋੜ੍ਹੀ ਦੇਰ ਇਹਨੂੰ ਇਸ ਤਰ੍ਹਾਂ ਹੀ ਰੱਖਾਂਗੇ, ਸੁੱਕਣ ਦੇਵਾਂਗੇ, ਫਿਰ ਤੁਹਾਨੂੰ ਉਸ ਤੋਂ ਬਾਅਦ ਮੈਂ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੇ ਆਪਣੇ ਹੱਥ ਸਾਫ਼ ਹੁੰਦੇ ਆ। ਲਓ ਜੀ, ਹੱਥ ਆਪਾਂ ਵਾਸ਼ ਕਰ ਲਏ ਆ ਤੇ ਮੈਂ ਹੁਣ ਤੁਹਾਨੂੰ ਦਿਖਾਉਂਦੀ ਆ। ਦੇਖੋ, ਸਾਫ਼ ਹੋ ਗਏ ਆ ਹੱਥ। ਮੈਂ ਤੁਹਾਨੂੰ ਦੂਸਰੇ ਤਰ੍ਹਾਂ ਕੈਮਰਾ ਕਰਕੇ ਵੀ ਦਿਖਾਉਂਦੀ ਆ। ਤੇ ਦੇਖੋ, ਕਲੀਨ ਹੋ ਗਿਆ। ਇੱਥੋਂ ਤੇ ਇੱਥੋਂ ਦਾ ਫਰਕ ਦੇਖੋ, ਹੁਣ ਧਿਆਨ ਨਾਲ ਦੇਖਿਓ ਫਰਕ। ਆਹ ਜਗ੍ਹਾ ਤੇ ਆਹ ਜਗ੍ਹਾ ਦਾ ਫਰਕ ਦੇਖੋ ਕਿੰਨਾ, ਆਹ ਜਗ੍ਹਾ ਦਾ ਤੇ ਆਹ ਜਗ੍ਹਾ ਦਾ। ਇੰਨੇ ਜਗ੍ਹਾ ਤੇ ਆਪਾਂ ਲਾਇਆ ਸੀਗਾ ਤੇ ਇੱਥੋਂ ਕਲੀਨ ਪੂਰਾ ਸਾਫ਼ ਦਿਖ ਰਿਹਾ। ਇੱਥੋਂ ਹੱਥ ਦਾ ਪਤਾ ਲੱਗ ਰਿਹਾ ਗਾ ਤੁਹਾਨੂੰ। ਮੈਂ ਕੈਮਰੇ 'ਚ ਇੱਧਰੋਂ ਤਾਂ ਹਨੇਰਾ ਪੈ ਰਿਹਾ, ਇੱਧਰੋਂ ਚਾਨਣ ਪੈ ਰਿਹਾ। ਆਹ ਦੇਖੋ, ਆਹ ਹੱਥ ਸਾਫ਼ ਹੋ ਗਿਆ, ਇੱਥੋਂ ਫਰਕ ਆ ਇੰਨਾ ਇੰਨਾ। ਇਹ ਹੱਥ ਸਾਫ਼ ਹੋ ਗਿਆ ਵਾ, ਇੱਧਰੋਂ ਫਰਕ ਆ, ਕਲੀਨ ਹੋ ਗਿਆ ਹੱਥ ਬਿਲਕੁਲ। ਆਹ ਦੇਖੋ, ਇੱਦਾਂ ਦੇਖੋ, ਇੱਦਾਂ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਵਾ।
ਦੇਖੋ, ਬਾਹਾਂ ਤੋਂ ਪਤਾ ਲੱਗਦਾ, ਬਾਹਾਂ ਥੋੜ੍ਹੀਆਂ ਕਾਲੀਆਂ ਲੱਗ ਰਹੀਆਂ ਨੇ, ਹੱਥ ਕਲੀਨ ਹੋ ਗਿਆ। ਤੇ ਇਹਦੇ ਉੱਪਰ ਹੁਣ ਤੁਸੀਂ ਹਲਕਾ ਜਿਹਾ ਲੋਸ਼ਨ ਲਾ ਲੈਣਾ ਵਾ, ਮੋਇਸਚਰਾਈਜ਼ ਕਰ ਲੈਣਾ ਵਾ ਹੱਥ ਨੂੰ, ਹਨਾ। ਤੇ ਉਹਦੇ ਨਾਲ ਜਿਹੜਾ ਹੈਗਾ ਵਾ ਆਪਣੇ ਹੱਥ ਨਾ ਖੁਸ਼ਕ ਨਹੀਂ ਹੋਣਗੇ। ਚਲੋ ਜੀ, ਹੁਣ ਆਪਾਂ ਆਪਣਾ ਛੱਲਾ ਵੀ ਵੇਅਰ ਕਰ ਲਈਏ। ਤੇ ਚਲੋ ਜੀ, ਆਪਾਂ ਹੱਥ ਦਾ ਵੀ ਹੱਥਾਂ ਦਾ ਵੀ scrub ਕਰ ਲਿਆ ਗਾ, ਹੱਥ ਵੀ ਆਪਾਂ ਅੱਜ ਸਾਫ਼ ਕਰ ਲਏ ਆ। ਫਰਕ ਦਿਖਦਾ ਹੀ ਹੋਣਾ ਤੁਹਾਨੂੰ। ਆਹ ਦੇਖੋ, ਬਾਂਹ ਦਾ ਫਰਕ ਤੇ ਹੱਥ ਦਾ ਫਰਕ। ਇਸ ਤਰ੍ਹਾਂ ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਦਿਖ ਰਿਹਾ ਹੈਗਾ। ਤੇ ਤੁਸੀਂ ਜੇ ਤੁਹਾਡੇ ਕੋਲ ਟਮਾਟਰ ਹੈਗਾ, ਟਮਾਟਰ ਯੂਜ਼ ਕਰ ਲਿਓ, ਬਹੁਤ ਵਧੀਆ ਰਿਜ਼ਲਟ ਆ। ਤੇ ਚਲੋ ਜੀ, ਬਾਕੀ ਆਪਾਂ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨੈਕਸਟ ਬਲੌਗ ਦੇ ਵਿੱਚ। ਤੇ ਤੁਸੀਂ ਬਣੇ ਰਹੋ, ਮਤਲਬ ਇਸੇ ਤਰ੍ਹਾਂ ਹੀ ਸਟੇ ਕਨੈਕਟਡ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਓਕੇ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।